ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਪਿਓਰ ਦੇਸੀ ਚੂਚਾ ਜਿਨ੍ਹਾਂ ਨੇ ਵੀ ਲੈਣਾ ਹੈ, ਤੁਹਾਨੂੰ ਮਿਲ ਜੂਗਾ ਜੀ। ਜਿਹੜੀ ਵੀ ਬਰੀਡ ਚਾਹੀਦੀ ਹੈ, ਸਾਰੀ ਬਰੀਡ ਤੁਹਾਨੂੰ ਮਿਲ ਜੂਗੀ। ਬਲੈਕ ਐਸਟਰਲੋਪ, ਆਰ I R, Kadaknath, ਠੀਕ ਹੈ ਜੀ, ਡਬਲ ਐਫ ਜੀ ਕਲੈਡਰ, ਡੀ ਪੀ ਕ੍ਰੋਸ, ਜੋ ਵੀ ਬਰੀਡ ਚਾਹੀਦੀ ਹੈ ਤੁਹਾਨੂੰ ਸਾਰੀ ਬਰੀਡ ਮਿਲ ਜੂਗੀ। ਤੇ ਆਂਡੇ ਲਈ ਸਾਡੇ ਕੋਲੇ ਜ਼ਿਆਦਾਤਰ ਅਸੀਂ ਆਰ I R ਜਾਂ ਬਲੈਕ ਐਸਟਰਲੋਪ ਹੀ ਸੇਲ ਕਰਦੇ ਹਾਂ, ਠੀਕ ਹੈ ਬਾਈ ਜੀ। ਤੇ ਡੀ ਪੀ ਕ੍ਰੋਸ ਤੇ ਕਲੈਲਰ ਵੀ ਆਂਡਾ ਜਾ ਵਧੀਆ ਦੇ ਰਿਹਾ। ਜਿਹੜੀ ਵੀ ਬਰੀਡ ਤੁਹਾਨੂੰ ਚਾਹੀਦੀ ਹੈ ਤਾਂ ਸਾਡੇ ਕੋਲੋਂ ਸਾਰੀ ਬਰੀਡ ਮਿਲ ਜੂਗੀ, ਤੁਸੀਂ ਲੈ ਸਕਦੇ ਹੋ। ਤੇ ਕੜਕਨਾਥ ਵੀ ਸਾਡੇ ਕੋਲੇ ਹੈਗਾ। ਕੜਕਨਾਥ ਵਾਲੇ ਸ਼ੌਕੀਨ ਜਿਹੜੇ ਹੈਗੇ ਨੇ ਵੀਰ, ਉਹ ਕੜਕਨਾਥ ਵੀ ਲੈ ਜਾ ਸਕਦੇ ਨੇ, ਸਾਡੇ ਕੋਲੇ ਇਸ ਟਾਈਮ ਹਾਜ਼ਰ ਹੈ ਕੜਕਨਾਥ। ਸੰਪਰਕ ਕਰ ਲਓ ਫੋਨ ਤੇ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਤੇ ਤੁਸੀਂ ਕਾਲ ਕਰਕੇ ਕੜਕਨਾਥ ਦੀ ਬੁਕਿੰਗ ਕਰਵਾ ਲਓ ਜਾਂ ਬਸ ਆ ਕੇ ਲੈ ਜਾਓ। ਤਿਆਰ ਹੈਗਾ ਜੀ ਕੜਕਨਾਥ ਇਸ ਟਾਈਮ, ਠੀਕ ਹੈ ਜੀ। ਪਿਓਰ ਬਰੀਡ ਅਸੀਂ ਤੁਹਾਨੂੰ ਦੇਣ ਦੇ ਪਾਬੰਦ ਹਾਂ, ਆਪਾਂ ਪਿਓਰ ਬਰੀਡ ਮਿਲੂਗੀ ਤੇ ਤੰਦਰੁਸਤ ਚੂਚਾ ਦੇਵਾਂਗੇ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Grewal poultry king YouTube channel ਹੈ, ਤੁਸੀਂ ਬਹੁਤ ਪਿਆਰ ਦਿੱਤਾ ਹੈ, ਤੁਹਾਡਾ ਆਪਣਾ ਚੈਨਲ ਹੈ Grewal poultry king channel, ਠੀਕ ਹੈ ਬਾਈ ਜੀ। ਤੇ ਦਿਨ ਰਾਤ ਤੁਸੀਂ ਵਿਜ਼ਿਟ ਕਰਦੇ ਹੋ ਸਾਡੇ ਕੋਲੇ, ਚੂਚਾ ਲੈ ਕੇ ਜਾਂਦੇ ਹੋ ਕੋਈ। ਬਾਕੀ ਸਾਡੇ ਕੋਲੋਂ ਸਾਰੇ ਪ੍ਰੋਡਕਟ ਮਿਲ ਜਾਣਗੇ। ਪਿਓਰ ਫੀਡ ਅਸੀਂ ਸੇਲ ਕਰਦੇ ਹਾਂ, ਠੀਕ ਹੈ ਜੀ। Start pre starter, starter, grow, ਬਾਕੀ ਲੇਅਰ ਫੇਸ ਵਨ ਵਗੈਰਾ ਸਾਰੀ ਫੀਡ ਤੁਹਾਨੂੰ ਮਿਲ ਜੂਗੀ ਜੀ। ਫੀ ਜਿਹੜੇ ਇਹਦੇ ਡਰਿੰਕਰ ਤੇ ਫੀਡਰ ਮਿਲ ਜਾਣਗੇ, ਮਤਲਬ ਕਿ ਭਾਂਡੇ ਇਹਨਾਂ ਦੇ ਜਿਹੜੇ ਕਹਿ ਦਿੰਦੇ ਆਪਾਂ, ਜਾਂ ਕੋਈ ਦਵਾਈ ਚਾਹੀਦੀ ਹੈ ਸਪੈਸ਼ਲ ਸੀ ਆਰ ਡੀ ਦੀ ਸਪੈਸ਼ਲ ਜਿਹੜੀ ਔਰਗੈਨਿਕ ਦਵਾਈ ਅਸੀਂ ਤਿਆਰ ਕਰਦੇ ਹਾਂ, ਉਹ ਅਸੀਂ ਤੁਹਾਨੂੰ ਦੇ ਸਕਦੇ ਹਾਂ। ਕਿਉਂਕਿ ਸੀ ਆਰ ਡੀ ਜਾਂ ਕੋਈ ਵੀ ਜਿਹੜੀ ਕੋਈ ਪ੍ਰੋਬਲਮ ਤੁਹਾਡੇ ਚਿਕਸ ਨੂੰ ਜਾਂ ਚੂਚੇ ਨੂੰ ਕਹਿ ਦਿੰਦੇ ਆਪਾਂ ਆਉਂਦੀ ਹੈ, ਉਹਦੇ ਲਈ ਅਸੀਂ ਸਪੈਸ਼ਲ ਸਾਡੀ ਮਤਲਬ ਜਾਣਕਾਰੀ ਰੱਖਦੇ ਹਾਂ ਅਸੀਂ ਵੀ ਕਿਵੇਂ ਠੀਕ ਹੋਣਗੇ, ਉਹ ਤੁਹਾਨੂੰ ਉਹਦੀ ਦਵਾਈ ਵੀ ਦੇਵਾਂਗੇ। ਤੁਸੀਂ ਵਿਜ਼ਿਟ ਕਰ ਸਕਦੇ ਹੋ ਸਾਡੇ ਕੋਲੇ ਜਿਨ੍ਹਾਂ ਨੇ ਦਵਾਈ ਲੈਣੀ ਹੈ, ਚੂਚੇ ਤੁਹਾਡੇ ਕੋਈ ਦਿੱਕਤ 'ਚ ਨੇ, ਠੀਕ ਹੈ ਜੀ। ਤੇ ਬਾਕੀ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਮੇਰਾ ਫੋਨ ਨੰਬਰ ਹੈ, ਤੁਸੀਂ ਕਾਲ ਕਰਕੇ ਚੂਚਾ ਬੁੱਕ ਕਰਾ ਸਕਦੇ ਹੋ ਜੀ। ਜਿੰਨਾ ਵੀ ਚੂਚਾ ਚਾਹੀਦਾ ਤੁਹਾਨੂੰ ਮਿਲੂਗਾ, ਭਾਵੇਂ ਤੁਸੀਂ ਵੀਹ ਹਜ਼ਾਰ ਚੂਚਾ ਲੈਣਾ ਇੱਕ ਦਿਨ ਦੇ ਵਿੱਚ, ਉਹ ਮਿਲ ਜੂਗਾ ਜੀ, ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਅਸੀਂ। ਭਾਵੇਂ ਤੁਸੀਂ ਪੰਜਾਹ ਜਾਂ ਸੌ ਲੈਣਾ, ਭਾਵੇਂ ਪੰਜ ਸੌ ਲੈਣਾ, ਹਜ਼ਾਰ ਲੈਣਾ, ਦੋ ਹਜ਼ਾਰ ਲੈਣਾ, ਚਾਰ ਹਜ਼ਾਰ ਲੈਣਾ, ਚੂਚਾ ਜਿੰਨਾ ਵੀ ਚਾਹੀਦਾ ਸਾਡੇ ਕੋਲ ਇਹ ਸਮਰੱਥਾ 'ਚ ਅਸੀਂ ਚੂਚਾ ਤਿਆਰ ਕਰਦੇ ਹਾਂ, ਉਹਨਾਂ ਅਸੀਂ ਆਂਡਾ ਲਾਉਂਦੇ ਹਾਂ, ਅਸੀਂ ਆਪਣਾ ਚੂਚਾ ਅਸੀਂ ਤਿਆਰ ਕਰਦੇ ਹਾਂ। ਸਾਨੂੰ ਇਹ ਮਾਣ ਹੈ ਸਾਡੇ ਜਿਹੜੇ ਵੀ ਚੂਚੇ ਜਿੱਥੇ ਵੀ ਜਾਂਦੇ ਨੇ ਬਹੁਤ ਹੀ ਵਧੀਆ ਉਹ ਗਰੋਥ ਕਰ ਚੁੱਕੇ ਨੇ। ਮੈਨੂੰ ਇਹ ਲੱਗਦਾ ਵੀ ਚਾਰ ਮਹੀਨੇ ਬਾਅਦ ਹੀ ਆਂਡੇ ਦੇਣ ਲੱਗ ਜਾਣਗੇ, ਇੰਨਾ ਮਾਣ ਹੈ ਸਾਨੂੰ ਸਾਡੀ ਬਰੀਡ 'ਤੇ।
ਕਿਉਂਕਿ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਤਿਆਰ ਕਰਦੇ ਹਾਂ ਬਰੀਡ ਨੂੰ। ਬਹੁਤ ਹੀ ਵਧੀਆ ਵੈਕਸੀਨ, ਪੇਰੈਂਟ ਬਰਡ ਵਗੈਰਾ ਸਾਰਾ ਪ੍ਰਬੰਧ ਸਾਡਾ ਆਪਣਾ ਹੈ। ਠੀਕ ਹੈ ਜੀ। ਅਤੇ ਇਸ ਤਰ੍ਹਾਂ ਹੈਗਾ, ਤੁਸੀਂ ਜੋ ਵੀ ਤੁਹਾਨੂੰ ਚਾਹੀਦਾ, ਕੜਕਨਾਥ ਚਾਹੀਦਾ ਜਾਂ ਬਲੈਕ ਐਸਟਰਾਲੋਪ ਚਾਹੀਦਾ ਜਾਂ ਆਰ ਆਈ ਆਰ ਚਾਹੀਦਾ, ਜਿਹੜੀ ਵੀ ਬਰੀਡ ਤੁਹਾਨੂੰ ਚਾਹੀਦੀ ਹੈ ਉਹ ਸਾਡੇ ਕੋਲੋਂ ਤੁਹਾਨੂੰ ਮਿਲ ਜੂਗੀ ਜੀ। ਅਤੇ ਦੇਖ ਸਕਦੇ ਹੋ ਤੁਸੀਂ, ਵਧੀਆ ਬਰੀਡ ਹੈ। ਚੂਚਾ ਜਿੰਨਾ ਵੀ ਲੋੜ ਆ ਤੁਸੀਂ ਲੈ ਸਕਦੇ ਹੋ ਜੀ। ਕੜਕਨਾਥ ਜਿਨ੍ਹਾਂ ਨੂੰ ਚਾਹੀਦਾ ਸਪੈਸ਼ਲ, ਕੜਕਨਾਥ ਸਾਡੇ ਕੋਲੋਂ ਮਿਲ ਜੂਗਾ। ਅਤੇ ਬਾਕੀ ਇੱਕ ਦਿਨ ਤੋਂ ਲੈ ਕੇ ਦੋ ਮਹੀਨੇ ਤੱਕ ਦਾ ਚੂਚਾ ਚਾਹੀਦਾ, ਉਹ ਵੀ ਸਾਡੇ ਕੋਲੋਂ ਮਿਲ ਜੂਗਾ ਜੀ। ਠੀਕ ਹੈ ਬਾਈ ਜੀ, ਜਿਨ੍ਹਾਂ ਦੀਆਂ ਬੁਕਿੰਗ ਕਰਾਈਆਂ ਨੇ ਉਹਨਾਂ ਨੂੰ ਵੀ ਚੂਚਾ ਦੇ ਦੇਣਾ, ਬੇਫਿਕਰ ਰਹੋ ਤੁਸੀਂ। ਅਤੇ ਬਾਕੀ ਸਾਰਾ ਸਮਾਨ ਪੋਲਟਰੀ ਦਾ ਸਾਡੇ ਕੋਲੋਂ ਤੁਹਾਨੂੰ ਮਿਲੂਗਾ। ਅਤੇ ਚੂਚੇ ਲਈ ਬੁਕਿੰਗ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ 'ਤੇ ਕਰਾ ਸਕਦੇ ਹੋ। ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਵੀਡੀਓ ਨੂੰ ਕਰ ਦਿਆ ਕਰੋ ਜੀ। ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਹੀ ਸਾਨੂੰ ਸਾ ਤੁਹਾਡੇ 'ਤੇ ਮਾਣ ਹੈ। ਜਿਹੜੇ ਵੀ ਸਾਡੇ ਨਾਲ ਵੀਰ ਜੁੜਦੇ ਹੋ, ਸਾਡੀ ਵੀਡੀਓ ਦੇਖਦੇ ਹੋ, ਸਾਨੂੰ ਫੋਨ ਕਰਦੇ ਹੋ, ਸਾਨੂੰ ਮਿਲਣ ਆਉਂਦੇ ਹੋ, ਸਾਡੇ ਕੋਲੋਂ ਚੂਚਾ ਲੈ ਕੇ ਜਾਂਦੇ ਹੋ, ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ। ਬਹੁਤ ਹੀ ਮਾਣ ਸਤਿਕਾਰ ਤੁਸੀਂ ਦੇ ਰਹੇ ਹੋ ਸਾਨੂੰ, ਤੁਹਾਡੇ 'ਤੇ ਮਾਣ ਹੈ ਜੀ। ਅਤੇ ਬਹੁਤ ਬਾਕੀ ਅਸੀਂ ਖਰੇ ਉਤਰਦੇ ਹਾਂ ਤੁਹਾਡੇ ਹਰ ਜੋ ਵੀ ਤੁਹਾਨੂੰ ਕਹਿ ਕੇ ਦੇਵਾਂਗੇ, ਉਹ ਪੂਰੀ ਪਿਓਰ ਬਰੀਡ ਹੁੰਦੀ ਹੈ। ਜਿਹੜੇ ਚੂਚਾ ਲੈ ਕੇ ਗਏ ਨੇ ਉਹਨਾਂ ਨੂੰ ਪਤਾ ਵੀ ਅਸੀਂ ਕੀ ਉਹਨਾਂ ਨੂੰ ਕਿੰਨਾ ਵਧੀਆ ਚੂਚਾ ਦਿੱਤਾ ਪਿਓਰ ਬਰੀਡ ਦਾ। ਅਤੇ ਇਸ ਟਾਈਮ ਕਿੱਲੋ ਕਿੱਲੋ ਦੇ ਚੂਚੇ ਵੀ ਹੋ ਚੁੱਕੇ ਨੇ ਜਿਹੜੇ ਲੈ ਕੇ ਗਏ ਨੇ ਸਾਡੇ ਤੋਂ ਵੀਰ। ਗਰੋਥ ਬਹੁਤ ਵਧੀਆ ਕੀਤੀ ਹੈ। ਆਂਡਾ ਵੀ ਮੈਨੂੰ ਹੁਣ ਮਾਣ ਇੰਨਾ ਹੋ ਗਿਆ ਵੀ ਇੱਕ ਮਹੀਨੇ 'ਚ ਦੇਣ ਲੱਗ ਜਾਣਗੇ ਇਹ। ਠੀਕ ਹੈ ਜੀ, ਇੰਨਾ ਮਾਣ ਹੈ। ਬਾਕੀ ਬਹੁਤ ਹੀ ਖੁਸ਼ੀ ਹੈ, ਭਾਵੇਂ ਤੁਸੀਂ ਜਿਹੜੀ ਮਰਜ਼ੀ ਬਰੀਡ ਲੈ ਲਓ, ਮੈਨੂੰ ਇਸ ਬਰੀਡ 'ਤੇ ਮਾਣ ਹੈ ਜੀ।